ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਹ ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਵਿਦਿਆਰਥੀ ਧੱਕੇ ਦੇ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ। ਤੁਸੀਂ ਸਟੂਡੈਂਟ ਹੋ?
ਹੱਥ ਚੜਾ ਯਾਰ, ਆ ਫੜੋ।
ਚੰਡੀਗੜ੍ਹ ਪੁਲਿਸ ਦਾ ਧੱਕਾ ਹੈ।
ਮੇਰਾ ਬੈਗ ਛੱਡ।
ਆ ਦੇਖੋ, ਵਿਦਿਆਰਥੀਆਂ ਨੂੰ
ਬਾਹਰ ਛੱਡ, अरे यार, भेज दूंगी तेरे को अंदर।
भेज दूंगी।
मैडम, भेज देंगे आपको, 2 मिनट भेज देंगे, आप टेंशन मत लो, हम आपको अंदर भेजेंगे।
भेज देंगे यार, पूछ। फिर भी भेजना है।
भेजेंगे।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ। ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
क्या हिसाब ਲਾ?
ਬਾਂਹ ਛੱਡ, ਬਾਂਹ ਛੱਡਣੀ।
एक बार आ।
मैडम, भेज देंगे।
ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ।
बाल छोड़ दो।
ਛੱਡ।
सुनो सुनो सुनो, मेरी बात सुनो।
ਬਾਂਹ ਛੱਡਣੀ।
रिक्वेस्ट है आपसे, सुनो, एक बार चेक करवा लो आप, उसके बाद आपको अंदर भेज
चेक करवा लिया, फिर भी ये भी मेन ही है।
मेन गेट से चली चली जाओ, खुलवा देंगे, आजा।
प्लीज प्लीज।
ਗੇਟ ਖੋਲੋ,
गेट खुलवा देंगे।
फिर जाना मैं।
आएगी तभी तो खुलेगा ना गेट।
गेट खोल।
हाँ, खुलवा देंगे, खुलवा देंगे।
गेट खोल, खोल, मैं चला।
आ जाओ, चलो चलो चलो, प्लीज प्लीज आ जाओ, आपकी एंट्री करवा देते हैं।
अब जे रोका तो फिर देख लेना।
कोई नहीं,
ਕੁੜੀਓ, ਅੱਗੇ ਹੋ ਬੇਟੇ, ਸਾਰਾ ਕੰਮ ਇਹ ਹੋ ਥੋੜੇ ਯਾਰ।
तीन पे भी पुलिस है, यहाँ पे भी पुलिस है, हमें तो अंदर जाने दो ना। आप
कर दिया, कर दिया।
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ? ਪਹਿਚਾਣ ਪੱਤਰ ਹੈ, ਪਹਿਚਾਣ ਪੱਤਰ ਹੈ ਇਹਨਾਂ ਕੋਲ ਤਾਂ। ਤੁਹਾਡੇ ਲਵੇ ਆਰਡਰ ਹੈਗਾ ਵਿਦਿਆਰਥੀ ਨੂੰ ਰੋਕਣ ਦਾ? ਨਹੀਂ, ਤੁਹਾਡੇ ਲਵੇ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈ?
चुपचाप खड़े रहो, किसी को कोई जवाब नहीं देना।
I card ਤਾਂ ਹੁਣ ਨਾ।
ਆ ਦੇਖੋ, ਦਿਖਾ ਰਹੇ ਨੇ, ਇਹਨਾਂ ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖਵਾਰ ਕਰਦੇ ਨੂੰ। ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ। ਗੇਟ ਖੋਲੋ, ਗੇਟ ਖੋਲੋ।
एक नंबर गेट।
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ, ਤਾਂ ਵਿਦਿਆਰਥੀ ਨੇ, ਇਹਨਾਂ ਅੰਦਰ ਜਾ ਸਕਦੇ ਨੇ, ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਹੈਗਾ ਏ।
ਆਹ ਆਈਡੀ ਕਾਰਡ ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਆਹ I card ਹੈ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ ਨਾ, ਸਟੂਡੈਂਟ ਨੇ
जब ये गेट खुला है, आप क्यों नहीं खोल रहे हो हमें अंदर जाने के लिए?
ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਨਹੀਂ ਸਰ, ਵਿਦਿਆਰਥੀ
ਨਹੀਂ, ਵਿਦਿਆਰਥੀ ਹੋਏ ਫਿਰ ਇਹ ਕੌਣ ਹੈ? ਕਿਹੜਾ ਬਾਹਰ ਹੀ ਹੈ ਕੋਈ?
ਨਹੀਂ ਸਰ, ਮੈਂ ਤਾਂ ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ।
ਕਹੋ ਫਿਰ ਖੁਲਾਓ ਗੇਟ ਤਾਂ, ਤੁਹਾਡੀ ਨਹੀਂ ਸੁਣਦੇ ਇਹ।
ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੇ, ਉਹਨਾਂ ਨੇ ਰੋਕਿਆ।
ਬੁਲਾਓ ਨਾ, ਤੁਹਾਨੂੰ ਜਿੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਕਹੀ
ਬੁਲਾਓ ਸਰ ਨੂੰ, ਬੁਲਾਓ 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 ਸਰ ਨੂੰ।
ਵਿਦਿਆਰਥੀ ਇੱਕ ਜਿਹੜੀ ਚਿੱਠੀ ਜਾਰੀ ਹੋਈ ਸੀ, ਉਹ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ ਕਿ ਉਹਨਾਂ ਨੂੰ ਪਹਿਚਾਣ ਪੱਤਰ ਹੋਵੇ, ਅਸੀਂ ਜਾਣ ਦਵਾਂਗੇ।
ਸਰ ਨੂੰ ਫੋਨ ਕਰੋ।
ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਹ ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਵਿਦਿਆਰਥੀ ਧੱਕੇ ਦੇ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ।
ਤੁਸੀਂ ਸਟੂਡੈਂਟ ਹੋ?
ਵਿਦਿਆਰਥੀ ਹੈ, ਸਟੂਡੈਂਟ।
ਹੱਥ ਛੱਡ ਯਾਰ।
ਦੇਖੋ ਚੰਡੀਗੜ੍ਹ ਇਹ ਚੰਡੀਗੜ੍ਹ ਪੁਲਿਸ ਦਾ ਧੱਕਾ ਹੈ।
ਆ ਫੜੋ। ਮੇਰਾ ਬੈਗ ਛੱਡ।
ਆ ਦੇਖੋ, ਵਿਦਿਆਰਥੀਆਂ ਨੂੰ
ਬਾਹਰ ਛੱਡ,
ਭੇਜ ਦੂੰਗੀ। अरे यार, भेज दूंगी तेरे को अंदर।
मैडम, भेज देंगे आपको, 2 मिनट भेज देंगे, आप टेंशन मत लो, हम आपको अंदर भेजेंगे।
भेज देंगे यार, पूछ।
फिर भी भेजना है।
भेजेंगे।
फिर भी भेजना है।
भेजेंगे, बिल्कुल भेजेंगे।
ਭੇਜੋ।
लेकिन एक बार
ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ। ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
क्या हिसाब ला?
ਬਾਂਹ ਛੱਡ।
एक बार आ।
ਬਾਂਹ ਛੱਡਣੀ।
मैडम, भेज देंगे।
ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ।
बाल छोड़ दो।
ਛੱਡ, ਬਾਂਹ ਛੱਡ।
सुनो सुनो सुनो, मेरी बात सुनो।
ਬਾਂਹ ਛੱਡਣੀ।
रिक्वेस्ट है आपसे, सुनो, एक बार चेक करवा लो आप, उसके बाद आपको अंदर भेज
चेक करवा लिया, फिर भी ये भी मेन ही है।
Please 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 please, gate खुलवा देंगे।
फिर जाना मैं।
आएगी तभी तो खुलेगा ना
गेट खोल।
हाँ, खुलवा देंगे, खुलवा देंगे।
गेट खोल, खोल, मैं चला।
आ जाओ, चलो चलो चलो, प्लीज प्लीज आ जाओ, आपकी एंट्री करवा देते हैं।
अब जे रोका तो फिर देख लेना।
कोई नहीं,
ਕੁੜੀਓ, ਅੱਗੇ ਹੋ ਬੇਟੇ, ਸਾਰਾ ਕੰਮ ਇਹ ਥੋੜੀ ਯਾਰ।
तीन पे भी पुलिस है, यहाँ पे भी पुलिस है, हमें तो अंदर जाने दो ना।
ਕਰ ਦਿਆ, ਕਰ ਦਿਆ।
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ? ਪਹਿਚਾਣ ਪੱਤਰ ਹੈ, ਪਹਿਚਾਣ ਪੱਤਰ ਹੈ ਇਹਨਾਂ ਕੋਲ ਤਾਂ।
ਉਹ ਡਿਪਟੀ ਸਾਹਿਬ।
ਤੁਹਾਡੇ ਲਵੇ ਆਰਡਰ ਹੈਗਾ ਵਿਦਿਆਰਥੀਆਂ ਨੂੰ ਰੋਕਣ ਦਾ? ਨਹੀਂ, ਤੁਹਾਡੇ ਲਈ ਵਿਦਿਆਰਥੀਆਂ ਨੂੰ ਰੋਕਣ ਦਾ ਆਰਡਰ ਹੈ?
ਚੁੱਪਚਾਪ ਖੜੇ ਰਹੋ, ਕਿਸੇ ਦਾ ਕੋਈ ਜਵਾਬ ਨਹੀਂ ਦੇਣਾ।
I card ਤਾਂ ਹੁਣ ਨਾ।
ਆ ਦੇਖੋ, ਦਿਖਾ ਰਹੇ ਨੇ। ਇਹਨਾਂ ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖਵਾਰ ਕਰਦੇ ਨੂੰ। ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ।
ਜਾਣ ਦੋ ਬਈ।
ਗੇਟ ਖੋਲੋ।
ਇੱਕ ਨੰਬਰ
ਗੇਟ ਖੋਲੋ।
ਇੱਕ ਨੰਬਰ ਗੇਟ।
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ, ਇਹ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਹੈਗਾ ਏ।
ਆਹ ਆਈਡੀ ਕਾਰਡ ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਆਹ I card ਹੈ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ ਨਾ, ਸਟੂਡੈਂਟ ਨੇ
जब ये गेट खुला है, आप क्यों नहीं खोल रहे हो हमें अंदर जाने के लिए?
ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਨਹੀਂ ਸਰ, ਵਿਦਿਆਰਥੀ
ਨਹੀਂ, ਵਿਦਿਆਰਥੀ ਹੋਏ ਫਿਰ ਇਹ ਕੌਣ ਹੈ? ਕਿਹੜਾ ਬਾਹਰ ਹੀ ਹੈ ਕੋਈ?
ਨਹੀਂ ਸਰ, ਮੈਂ ਤਾਂ ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ।
ਕਹੋ ਫਿਰ ਖੁਲਾਓ ਗੇਟ ਨਾ, ਤੁਹਾਡੀ ਨਹੀਂ ਸੁਣਦੇ ਇਹ।
ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੂੰ, ਉਹਨਾਂ ਨੇ ਰੋਕਿਆ।
ਬੁਲਾਓ ਨਾ, ਤੁਹਾਨੂੰ ਉੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਕਈ ਦੂਰ ਆਓ।
ਬੁਲਾਓ ਸਰ ਨੂੰ, ਬੁਲਾਓ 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 ਸਰ ਨੂੰ।
ਵਿਦਿਆਰਥੀ ਇੱਕ ਜਿਹੜੀ ਚਿੱਠੀ ਜਾਰੀ ਹੋਈ ਸੀ, ਉਹ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ ਕਿ ਉਹਨਾਂ ਨੂੰ ਪਹਿਚਾਣ ਪੱਤਰ ਹੋਵੇ, ਅਸੀਂ ਜਾਣ ਦਵਾਂਗੇ।
ਸਰ ਨੂੰ ਫੋਨ ਕਰੋ।
ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਹ ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਵਿਦਿਆਰਥੀ ਧੱਕੇ ਦੇ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ।
ਤੁਸੀਂ ਸਟੂਡੈਂਟ ਹੋ?
ਹੱਥ ਛੱਡ ਯਾਰ, ਆ ਫੜੋ।
ਚੰਡੀਗੜ੍ਹ ਪੁਲਿਸ ਦਾ ਧੱਕਾ ਹੈ।
ਮੇਰਾ ਬੈਗ ਛੱਡ।
ਆ ਦੇਖੋ, ਵਿਦਿਆਰਥੀਆਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ,
बेटा मैं बाहर भेज दूंगी। अरे यार, भेज दूंगी तेरे को अंदर।
मैडम, भेज देंगे आपको, 2 मिनट भेज देंगे, आप टेंशन मत लो, हम आपको अंदर भेजेंगे।
भेज देंगे यार, पूछ।
फिर भी भेजना है।
भेजेंगे।
फिर भी भेजना है।
भेजेंगे, बिल्कुल भेजेंगे।
ਭੇਜੋ।
लेकिन एक बार
ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈ।
बाल नहीं पकड़। क्या हिसाब लगा?
ਬਾਂਹ ਛੱਡ।
एक बार आ।
ਬਾਂਹ ਛੱਡਣੀ।
मैडम, भेज देंगे।
ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ।
बाल छोड़ दो।
ਛੱਡ।
सुनो सुनो सुनो, मेरी बात सुनो।
ਬਾਂਹ ਛੱਡਣੀ।
रिक्वेस्ट है आपसे, सुनो, एक बार चेक करवा लो आप, उसके बाद आपको अंदर भेज
चेक करवा लिया, फिर भी ये भी मेन ही है।
मेन गेट से चली जा। चली जाओ, खुलवा दे, आजा।
Please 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 please, gate खुलवा देंगे।
फिर जाना मैं।
आएगी तभी तो खुलेगा ना गेट।
गेट खोल।
हाँ, खुलवा देंगे, खुलवा देंगे।
गेट खोल, खोल, मैं चला।
आ जाओ, चलो चलो चलो, प्लीज प्लीज आ जाओ, आपकी एंट्री करवा देते हैं।
अब मुझे रोका तो फिर देख लेना।
कोई नहीं,
ਹਾਂ, ਦੇਖ ਸਕਦੇ ਹੋ ਕਿਵੇਂ ਤਲਖੀਬਾਜ਼ੀ, ਇੱਥੇ ਵਿਦਿਆਰਥੀ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਰੋਕਿਆ ਜ਼ਰੂਰ ਜਾ ਰਿਹਾ। ਹਾਲਾਂਕਿ I card ਵੀ ਉਹਨਾਂ ਦੇ ਕੋਲ ਮੌਜੂਦ ਨੇ, ਕਿਉਂਕਿ ਜਿਵੇਂ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਉਸ ਦੀ ਹੀ ਐਂਟਰੀ ਯੂਨੀਵਰਸਿਟੀ ਦੇ ਵਿੱਚ ਹੋਵੇਗੀ ਜਿਸ ਦੇ ਕੋਲ ਯੂਨੀਵਰਸਿਟੀ the I card ਹੋਵੇਗਾ, ਤਾਂ ਕਿਤੇ ਨਾ ਕਿਤੇ ਹੁਣ I card ਵਾਲਿਆਂ ਨੂੰ ਵੀ ਜ਼ਰੂਰ ਇੱਥੇ ਰੋਕਿਆ ਜਾ ਰਿਹਾ। ਤਲਖੀਬਾਜ਼ੀ ਦੇਖਣ ਨੂੰ ਮਿਲ ਰਹੀ ਹੈ, ਵਿਦਿਆਰਥੀ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ PU ਦੇ ਵਿੱਚ ਇਹ ਵੱਡਾ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਪ੍ਰੋਟੈਸਟ ਤੋਂ ਪਹਿਲਾਂ ਵਿਦਿਆਰਥੀਆਂ ਤੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਇੱਥੇ ਤਕਰਾਰਬਾਜ਼ੀ ਵੀ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਜਗਰੂਪ ਦੇ ਨਾਲ ਮੈਂ ਪ੍ਰਦੀਪ ਅਮਲੋ, PU। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਅਮਲੋ ਤੁਹਾਡੇ ਨਾਲ। ਇਸ ਵਕਤ ਅਸੀਂ PU ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਵੱਡੀ ਕਾਲ ਸਟੂਡੈਂਟ ਦੇ ਵੱਲੋਂ ਦਿੱਤੀ ਗਈ ਹੈ ਇੱਥੇ ਸੰਘਰਸ਼ ਕਰਨ ਨੂੰ ਲੈ ਕੇ, ਕਿਉਂਕਿ ਸੈਨੇਟ ਭੰਗ ਕਰਨ ਨੂੰ ਲੈ ਕੇ ਜੋ ਫੈਸਲਾ ਕੇਂਦਰ ਸਰਕਾਰ ਦੇ ਵੱਲੋਂ ਆਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਨੌਜਵਾਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇੱਥੇ ਮੋਰਚਾ ਖੋਲ੍ਹਿਆ ਗਿਆ ਸੀ। ਲਗਾਤਾਰ ਨੌਜਵਾਨ ਇੱਥੇ ਧਰਨੇ ਤੇ ਬੈਠੇ ਸੀ ਤੇ ਅੱਜ 10 ਨਵੰਬਰ ਦੀ ਕਾਲ ਦਿੱਤੀ ਹੋਈ ਸੀ, ਜਿਸ ਤੋਂ ਬਾਅਦ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। PU ਦਾ 2 ਨੰਬਰ ਇਹ ਗੇਟ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦੇ ਹੋਣਗੇ। ਨਾਲ ਹਾਲਾਂਕਿ ਕੁਝ ਲੋਕ ਵੀ ਆ ਵੀ ਜ਼ਰੂਰ ਦਿਖਾ ਦਿੱਤੀ ਜਾਵੇ, ਲੋਕ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਜੋ ਹੈ ਗੇਟ ਇਹ ਬੰਦ ਕੀਤੇ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਇਸ ਵਕਤ PU ਤੋਂ ਸਿੱਧੀਆਂ ਦੇਖ ਪਾ ਰਹੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਕਿਉਂਕਿ ਅੱਜ ਨੌਜਵਾਨਾਂ ਦੇ ਵੱਲੋਂ 10 ਨਵੰਬਰ ਦੀ ਕਾਲ ਇੱਥੇ ਦਿੱਤੀ ਗਈ ਸੀਗੀ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਹੱਕਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਸੀ ਕਿ ਜੋ ਸੈਨੇਟ ਦੀਆਂ ਇਲੈਕਸ਼ਨਾਂ ਨੇ ਉਹਨਾਂ ਨੂੰ ਲੈ ਕੇ ਵੀ ਨੌਜਵਾਨਾਂ ਦੇ ਵੱਲੋਂ ਲਗਾਤਾਰ ਮੰਗ ਚੁੱਕੀ ਜਾ ਰਹੀ ਹੈ ਕਿ ਉਹਨਾਂ ਦੀ ਤਰੀਕ ਦਿੱਤੀ ਜਾਵੇ, ਕਿਉਂਕਿ ਕੁਝ ਸਮੇਂ ਤੋਂ ਜੋ ਹੈ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋ ਰਹੀਆਂ। ਇਸ ਨੂੰ ਲੈ ਕੇ ਵੀ ਇਹ ਨੌਜਵਾਨਾਂ ਦੇ ਵੱਲੋਂ ਮੰਗ ਚੁੱਕੀ ਜਾ ਰਹੀ ਹੈ। ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਸੈਨੇਟ ਭੰਗ ਕਰਨ ਨੂੰ, ਉਸ ਨੂੰ ਵਾਪਸ ਜ਼ਰੂਰ ਲੈ ਲਿਆ ਗਿਆ, ਪਰ ਜੋ ਇਹਨਾਂ ਸੈਨੇਟ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਜ਼ਰੂਰ ਇੱਕ ਟਸਲ ਕਹਿ ਸਕਦੇ ਹਾਂ ਕਿ ਫਸੀ ਹੋਈ ਆ। ਉਸ ਨੂੰ ਲੈ ਕੇ ਨੌਜਵਾਨਾਂ ਦੇ ਵੱਲੋਂ ਜੋ ਜ਼ਰੂਰ ਕਿਹਾ ਜਾ ਰਿਹਾ ਕਿ ਸਾਨੂੰ ਡੇਟ ਜ਼ਰੂਰ ਉਸ ਦੀ ਦਿੱਤੀ ਜਾਵੇ, ਇਲੈਕਸ਼ਨਾਂ ਜ਼ਰੂਰ ਕਰਵਾਈਆਂ ਜਾਣ। ਉਸ ਨੂੰ ਲੈ ਕੇ ਅੱਜ ਕਿਤੇ ਨਾ ਕਿਤੇ ਵੱਡੀ ਕਾਲ 10 ਨਵੰਬਰ ਦੀ ਇਹਨਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਦਿੱਤੀ ਗਈ ਸੀ। ਇਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਸਵੇਰ ਤੋਂ ਹੀ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਚੰਡੀਗੜ੍ਹ ਪੁਲਿਸ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਤੇ ਨਾ ਕਿਤੇ ਲੋਕਾਂ ਨੂੰ ਵੀ ਆਉਣ ਜਾਣ ਦੇ ਵਿੱਚ ਜੋ ਯੂਨੀਵਰਸਿਟੀ ਤੋਂ ਬਾਹਰ ਤੇ ਅੰਦਰ ਆਉਣ ਜਾਣ ਵਾਲੇ ਲੋਕ ਨੇ ਉਹਨਾਂ ਨੂੰ ਜ਼ਰੂਰ ਮੁਸ਼ਕਲ ਦਾ ਸਾਹਮਣਾ ਕਿਤੇ ਨਾ ਕਿਤੇ ਕਰਨਾ ਪੈ ਰਿਹਾ। ਤਲਖੀਬਾਜ਼ੀ ਵੀ ਦੇਖਣ ਨੂੰ ਮਿਲੀ ਹੈ। ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਇੱਥੇ ਲੋਕ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਬਹਿਸਬਾਜ਼ੀ ਵੀ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਇੱਥੇ
ਕੁੜੀਓ ਅੱਗੇ ਹੋ ਬੇਟੇ, ਸਾਰਾ ਕੰਮ ਹੈ ਉਹ ਥੋੜੀ ਯਾਰ।
तीन पे भी पुलिस है, यहाँ पे भी पुलिस है, हमें तो अंदर जाने दो ना। आप क्यों कर रहे हो?
ਕਰ ਦਿਆ, ਕਰ ਦਿਆ।
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਈ ਅਥਾਰਟੀ ਹੈ ਇਹਨਾਂ ਲਵੇ? ਪਹਿਚਾਣ ਪੱਤਰ ਹੈ, ਪਹਿਚਾਣ ਪੱਤਰ ਹੈਗਾ ਨਾ ਕੋਲ ਤਾਂ? ਤੁਹਾਡੇ ਲਵੇ ਆਰਡਰ ਹੈਗਾ ਵਿਦਿਆਰਥੀ ਨੂੰ ਰੋਕਣ ਦਾ? ਨਹੀਂ, ਤੁਹਾਡੇ ਲਈ ਵਿਦਿਆਰਥੀ ਨੂੰ ਰੋਕਣ ਦਾ ਆਰਡਰ ਹੈ?
ਚੁੱਪਚਾਪ ਖੜੇ ਰਹੋ, ਕਿਸੇ ਦਾ ਕੋਈ ਜਵਾਬ ਨਹੀਂ ਦੇਣਾ।
I card ਤਾਂ ਹੁਣ ਨਾ।
ਆ ਦੇਖੋ, ਦਿਖਾ ਰਹੇ ਨੇ, ਇਹਨਾਂ ਘੰਟਾ ਹੋ ਗਿਆ ਇੱਥੇ ਖੜੇ ਨੂੰ, ਖੱਜਲ ਖੁਆਰ ਕਰਦੇ ਨੂੰ। ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ।
ਜਾਣ ਦੋ ਬਈ, ਇੱਕ
ਗੇਟ ਖੋਲੋ। ਨੰਬਰ ਗੇਟ ਖੋਲੋ।
ਇੱਕ ਨੰਬਰ ਗੇਟ।
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ, ਇਹ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਹੈਗਾ ਏ।
ਆਹ ਆਈਡੀ ਕਾਰਡ ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਆਹ I card ਹੈ। ਕਿਉਂ ਰੋਕ ਰਹੇ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ? ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ।
हम नहीं जाएंगे, वहां से जाने दो।
ਸਟੂਡੈਂਟ ਨੇ,
जब ये गेट खुला है, आप क्यों नहीं खोल रहे हो हमें अंदर जाने के लिए?
ਗੇਟ ਖੋਲੋ। ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ, ਇੱਥੋਂ ਨਹੀਂ ਹੋਣੀ? ਕੀ ਕਾਰਨ ਹੈ? ਉਹਨਾਂ ਕੋਲ ਤਾਂ ਪਹਿਚਾਣ ਪੱਤਰ ਵੀ ਆ, ਕਿਉਂ ਰੋਕਿਆ ਜਾ ਰਿਹਾ? ਆਊਟਸਾਈਡਰ ਨੂੰ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ।
ਤੁਹਾਨੂੰ ਦੂਸਰੇ ਗੇਟ ਤੋਂ ਵੀ ਰੋਕਿਆ ਗਿਆ, ਉੱਧਰ ਵੀ ਨਹੀਂ ਜਾਣ ਦੇ ਰਹੇ।
ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਹੀਂ ਤਾਂ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ।
ਹੁਣ ਕਿਉਂ ਨਹੀਂ ਜਾਣਦੇ ਸਾਨੂੰ? ਜਾਣ ਦੋ ਹੁਣ।
ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਸਰ, ਵਿਦਿਆਰਥੀ
ਨਹੀਂ, ਵਿਦਿਆਰਥੀ ਹੋਏ ਫਿਰ ਇਹ ਕੌਣ ਹੈ? ਕਿਹੜਾ ਬਾਹਰ ਹੀ ਹੈ ਕੋਈ?
ਨਹੀਂ ਸਰ, ਮੈਂ ਤਾਂ ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ।
ਕਹੋ ਫਿਰ ਖਿਲਾਓ ਗੇਟ ਤੇ, ਤੁਹਾਡੀ ਨਹੀਂ ਸੁਣਦੇ ਇਹ।
ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੂੰ, ਉਹਨਾਂ ਨੇ ਰੋਕਿਆ।
ਬੁਲਾਓ ਨਾ, ਤੁਸੀਂ ਕਿੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੂੰ ਕਹੀ
ਬੁਲਾਓ ਸਰ ਨੂੰ, ਬੁਲਾਓ, ਬੁਲਾਓ, ਬੁਲਾਓ ਸਰ ਨੂੰ।
ਵਿਦਿਆਰਥੀ ਇੱਕ ਜਿਹੜੀ ਚਿੱਠੀ ਜਾਰੀ ਹੋਈ ਸੀ, ਉਹ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ ਕਿ ਉਹਨਾਂ ਨੂੰ ਪਛਾਣ ਪੱਤਰ ਹੋਵੇ ਸੀ ਜਾਣ ਦਾ।
ਕੇਵਲ ਸਰ ਨੂੰ ਫੋਨ ਕਰੋ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਵਿਦਿਆਰਥੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤਲਖੀਬਾਜ਼ੀ ਵੀ ਜ਼ਰੂਰ ਵਿਦਿਆਰਥੀਆਂ ਤੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਵਿਦਿਆਰਥੀਆਂ ਦਾ ਕਹਿਣਾ ਕਿ ਸਾਡੇ ਕੋਲ ਪਹਿਚਾਣ ਪੱਤਰ ਹੈ, ਯੂਨੀਵਰਸਿਟੀ ਦੇ ਵਿੱਚ ਸਾਨੂੰ ਐਂਟਰੀ ਦਿੱਤੀ ਜਾਵੇ, ਪਰ ਕਿਤੇ ਨਾ ਕਿਤੇ ਰੋਕਿਆ ਉਹਨਾਂ ਨੂੰ ਜ਼ਰੂਰ ਜਾ ਰਿਹਾ। ਤਲਖੀਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਸਵੇਰੇ ਸਵੇਰੇ ਵੱਡੀ ਫੋਰਸ ਇੱਥੇ ਚੰਡੀਗੜ੍ਹ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਆਪਣੀਆਂ ਹੱਕਾਂ ਮੰਗਾਂ ਨੂੰ ਲੈ ਕੇ ਜੋ ਹੈ ਇਹ ਧਰਨਾ ਪ੍ਰਦਰਸ਼ਨ ਅੱਜ ਕੀਤਾ ਜਾਣਾ। 10 ਨਵੰਬਰ ਦੀ ਵੱਡੀ ਕਾਲ ਦਿੱਤੀ ਗਈ ਹੈ। ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਵੀ ਤੇ ਬਾਹਰ ਵੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਤਾਂ ਕਿ ਜੋ ਸੰਘਰਸ਼ ਕਰਨ ਦੇ ਲਈ ਅੱਜ ਜੋ ਇਕੱਠੇ ਹੋ ਰਹੇ ਨੇ ਲੋਕ, ਕਿਤੇ ਨਾ ਕਿਤੇ ਉਹਨਾਂ ਨੂੰ ਯੂਨੀਵਰਸਿਟੀ ਦੇ ਅੰਦਰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਯੂਨੀਵਰਸਿਟੀ ਦੇ ਅੰਦਰ ਆਉਣ ਦੀ ਅੱਜ ਕਾਲ ਦਿੱਤੀ ਗਈ ਹੈ, ਜਿੱਥੇ ਕਿਸਾਨ ਜਥੇਬੰਦੀਆਂ ਨੇ ਵੀ ਆਉਣਾ, ਵਿਦਿਆਰਥੀ ਜਥੇਬੰਦੀਆਂ ਨੇ ਵੀ ਆਉਣਾ, ਹੋਰ ਰਾਜਨੀਤਿਕ ਤੇ ਹੋਰ ਸਿੰਗਰ ਵੱਖ-ਵੱਖ ਕਹਿ ਸਕਦੇ ਹਾਂ ਕਿ ਇਲਾਕਿਆਂ ਤੋਂ ਵੀ ਲੋਕਾਂ ਨੇ ਇੱਥੇ, ਭਾਵੇਂ ਉਹ ਹਰਿਆਣੇ ਦੇ ਹੋਣ, ਹਿਮਾਚਲ ਦੇ ਹੋਣ, ਇੱਥੇ ਵੱਡੀ ਗਿਣਤੀ ਦੇ ਵਿੱਚ ਆਉਣਾ। ਇਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਪਰ ਇੱਥੇ ਫੋਰਸ ਤੈਨਾਤ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਜਿੱਥੇ ਤਲਖੀਬਾਜ਼ੀ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲੀ ਹੈ। ਕੈਮਰਾਮੈਨ ਜਗਰੂਪ ਦੇ ਨਾਲ ਮੈਂ ਪ੍ਰਦੀਪ ਅਮਲੋ, PU।